ਸਿੱਖ ਭਾਈਚਾਰੇ ਦਾ ਅੱਜ ਮਨ ਉਦਾਸ ਵੀ ਹੈ, ਮਨ ਵਿੱਚ ਰੋਸ ਵੀ ਹੈ ਤੇ ਇੱਕ ਬੇਬਸੀ ਵੀ ਹੈ, ਕਿਉਂਕਿ ਜੰਮੂ ਦੇ ਸਾਂਬਾ ਦੇ ਵਿੱਚ ਜਿਸ ਤਰੀਕੇ ਦੇ ਨਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਨੂੰ ਨਿਸ਼ਾਨਾ ਬਣਾਇਆ ਗਿਆ, ਉਸ ਦੇ ਪਿੱਛੇ ਕਿਧਰੇ ਨਾ ਕਿਧਰੇ ਸਾਡੀ ਗੁਰੂ ਘਰਾਂ ਨੂੰ ਸ਼ੀਸ਼ ਮਹਿਲਾਂ ਵਿੱਚ ਤਬਦੀਲ ਕਰਕੇ ਛੱਡ ਦੇਣ ਵਾਲੀ ਸੋਚ ਜ਼ਿੰਮੇਵਾਰ ਹੈ। ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਰਾਖੀ ਤੇ ਸੇਵਾ ਤਨੋ ਮਨੋ ਨਿਭਾਉਣ ਦੇ ਵਿੱਚ ਫੇਲ ਸਾਬਿਤ ਹੋਏ ਹਾਂ। ਨਤੀਜਾ, ਵਾਰੀ-ਵਾਰੀ ਗੁਰੂ ਘਰਾਂ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪਾਂ ਨੂੰ ਅਗਨ ਭੇਂਟ ਕਰਕੇ ਨਿਸ਼ਾਨਾ ਬਣਾਉਣ ਵਰਗੀਆਂ ਘਟਨਾਵਾਂ ਸਾਡੇ ਸਾਹਮਣੇ ਆ ਰਹੀਆਂ ਸਨ। ਪਹਿਲਾਂ ਗੁਰੂਆਂ ਪੀਰਾਂ ਦੀ ਧਰਤੀ ਪੰਜਾਬ ਦੇ ਵਿੱਚ ਇਹ ਵਾਰੀ-ਵਾਰੀ ਘਟਨਾਵਾਂ ਵਾਪਰਦੀਆਂ ਹਨ, ਜਿਨ੍ਹਾਂ ਨੂੰ ਵੱਡੀ ਸਾਜ਼ਿਸ਼ ਮੰਨਿਆ ਜਾਂਦਾ ਹੈ, ਪਰ ਕਦੇ ਸਾਬਿਤ ਨਹੀਂ ਹੋਈ। ਹੁਣ ਪੰਜਾਬ ਤੋਂ ਬਾਹਰਲੇ ਸੂਬੇ ਤੋਂ ਇਹ ਵੱਡੀ ਖਬਰ ਸਾਹਮਣੇ ਆਈ ਹੈ, ਪਰ ਇਸ ਦਾ ਹੱਲ ਕੀ ਤੇ ਕਦੋਂ ਹੋਵੇਗਾ? ਸਤਿ ਸ੍ਰੀ ਅਕਾਲ ਜੀ। ਦਾ KHALAS TV ਦੇਖਣ ਵਾਲੇ ਦੇਸ਼ ਦੁਨੀਆ ਦੇ ਸਾਡੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ KHALAS PRIME STORY ਦੇ ਨਾਲ ਮੈਂ harsharan kaur. ਜੰਮੂ ਦੇ ਸਾਂਬਾ ਦੇ ਵਿੱਚ ਇੱਕ ਗੁਰੂ ਘਰ ਦੇ ਵਿੱਚ ਸਿੱਖੀ ਸਰੂਪ ਦੇ ਵਿੱਚ ਹੀ ਮਨਜੀਤ ਨਾਂ ਦੇ ਜਿਸ ਸ਼ਖਸ ਨੇ ਆਪਣੀ ਦੇਹਧਾਰੀ ਦੁਕਾਨ ਬੰਦ ਹੋਣ ਦੇ ਰੋਸ ਵਜੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਿਸ਼ਾਨਾ ਬਣਾਇਆ, ਉਸ ਦੇ ਇਸ ਕਾਰੇ ਨੂੰ ਰਹਿੰਦੀ ਉਮਰ ਤੱਕ ਮਾਫ ਨਹੀਂ ਕੀਤਾ ਜਾ ਸਕਦਾ। ਇਸ ਦੌਰਾਨ ਕੁਝ ਸਵਾਲਾਂ ਦਾ ਜਵਾਬ ਸਾਨੂੰ ਵੀ ਦੇਣਾ ਪਊਗਾ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ giani kuldeep singh Gargaj ਵੀ ਮੌਕੇ ਤੇ ਪਹੁੰਚ ਕੇ ਇਹਨਾਂ ਸਵਾਲਾਂ ਦੇ ਜਵਾਬ ਦੇ ਚੁੱਕੇ ਹਨ। ਇਸ ਖਾਸ ਰਿਪੋਰਟ ਦੇ ਵਿੱਚ ਸਿੱਖੀ ਸਰੂਪ ਦੇ ਵਿੱਚ ਲੁਕੇ ਭੇਖੀ ਭੇੜੀਏ ਮਨਜੀਤ ਦੀ ਪੋਲ ਖੋਲਾਂਗੇ, ਜਿਸ ਨੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਿਸ਼ਾਨਾ ਬਣਾਉਣ ਦਾ ਘਟੀਆ ਕੰਮ ਕੀਤਾ। ਸੱਤ ਤੇ ਅੱਠ ਅਕਤੂਬਰ ਦੀ ਰਾਤ ਦੇ ਤਕਰੀਬਨ ਡੇਢ ਵਜੇ ਸਨ। ਜੰਮੂ ਦੇ ਸਾਂਬਾ ਤਹਿਸੀਲ 'ਚ ਪੈਂਦੇ ਪਿੰਡ ਕੌਲਪੁਰ ਦੇ ਗੁਰਦੁਆਰਾ ਸਿੰਘ ਸਾਹਿਬ ਵਿੱਚ ਥੋੜੀ ਦੇਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੋਣਾ ਸੀ। ਸ਼ੀਸ਼ੇ ਨਾਲ ਤਿਆਰ ਸੁਖਾਸਨ ਵਾਲੇ ਕਮਰੇ ਦੇ ਵਿੱਚ ਤਿੰਨ ਸ਼ਖਸ ਦਾਖਲ ਹੁੰਦੇ ਨੇ। ਮੂੰਹ ਤੇ ਰੁਮਾਲ ਬੰਨ੍ਹ ਕੇ ਇੱਕ ਸ਼ਖਸ ਅੱਗੇ ਵੱਧਦਾ ਹੈ। ਪਹਿਲਾਂ ਸੁਖਾਸਨ ਵਾਲੇ ਪਲੰਘ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਜ ਪਾਵਨ ਸਰੂਪਾਂ ਤੇ ਤੇਲ ਛਿੜਕਦਾ ਹੈ, ਫਿਰ ਮਾਚਿਸ ਦੀ ਤੀਲੀ ਨਾਲ ਸਰੂਪਾਂ ਨੂੰ ਅਗਨ ਭੇਂਟ ਕਰਕੇ ਫਰਾਰ ਹੋ ਜਾਂਦਾ ਹੈ। ਜਿਵੇਂ ਹੀ ਅੱਗ ਦੀਆਂ ਲਪਟਾਂ ਨਿਕਲੀਆਂ, ਗੁਰੂ ਘਰ ਦੇ ਸੇਵਾਦਾਰ ਉੱਠੇ, ਮੌਕੇ ਤੇ ਪਹੁੰਚ ਕੇ ਅੱਗ ਬੁਝਾਈ। ਮਿੰਟਾਂ ਵਿੱਚ ਹੀ ਇਹ ਘਟਨਾ ਪੂਰੇ ਇਲਾਕੇ ਵਿੱਚ ਫੈਲ ਗਈ। ਰੋਸ ਵਜੋਂ ਗੁਰੂ ਘਰ ਦੇ ਵਿੱਚ ਇਲਾਕੇ ਦੀ ਵੱਡੀ ਗਿਣਤੀ ਵਿੱਚ ਸੰਗਤ ਇਕੱਠੀ ਹੋ ਗਈ। ਸੀਸੀਟੀਵੀ ਵਿੱਚ ਹੈਵਾਨ ਮਨਜੀਤ ਉਰਫ ਬਿੱਲਾ ਦੀਆਂ ਤਸਵੀਰਾਂ ਕੈਦ ਹੋਈਆਂ। ਮੌਕੇ ਤੇ ਪੁਲਿਸ ਪਹੁੰਚੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਗਨ ਭੇਂਟ ਕਰਨ ਵਾਲੇ ਮੁੱਖ ਮੁਲਜ਼ਮ ਮਨਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਹਾਲਾਂਕਿ ਉਸ ਦੇ ਦੋ ਸਾਥੀ ਹਾਲੇ ਵੀ ਫਰਾਰ ਨੇ। ਹੁਣ ਸਵਾਲ ਉੱਠਦਾ ਹੈ ਕਿ ਸਿੱਖੀ ਦੇ ਭੇਖ ਵਿੱਚ ਮਨਜੀਤ ਸਿੰਘ ਨੇ ਅਜਿਹੀ ਹਰਕਤ ਕਿਉਂ ਕੀਤੀ? ਇਸ ਦੇ ਪਿੱਛੇ ਵੱਡੀ ਵਜ੍ਹਾ ਸੀ ਉਸ ਦੀ ਦੇਹਧਾਰੀ ਦੀ ਦੁਕਾਨ। ਗੁਰਦੁਆਰਾ ਸਾਹਿਬ ਤੋਂ ਕੁਝ ਕੁ ਮੀਟਰ ਦੀ ਦੂਰੀ ਤੇ ਮਨਜੀਤ ਨੇ ਆਪਣੇ ਘਰ ਦੇ ਵਿੱਚ ਹੀ ਡੇਰਾ ਖੋਲ੍ਹਿਆ ਹੋਇਆ। ਇਹ ਕਹਿ ਕੇ ਪ੍ਰਚਾਰ ਕਰਦਾ ਸੀ ਕਿ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਉਹਦੇ ਵਿੱਚ ਪ੍ਰਗਟ ਹੋਣਗੇ। ਸਥਾਨਕ ਸੰਗਤ ਨੇ ਮਨਜੀਤ ਦੇ ਖਿਲਾਫ ਜ਼ਿਲ੍ਹਾ ਜ਼ਿਲ੍ਹੇ ਦੀ ਜਿਹੜੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਂਬਾ ਦੀ, ਉਸ ਨੂੰ ਕਈ ਵਾਰੀ ਸ਼ਿਕਾਇਤ ਭੇਜੀ ਤਾਂ ਟੀਮ ਨੇ ਮਨਜੀਤ ਦੇ ਘਰ ਵਾਲੇ ਡੇਰੇ ਤੋਂ ਪੋਥੀ ਸਾਹਿਬ ਤੇ ਹੋਰ ਧਾਰਮਿਕ ਸਮੱਗਰੀ ਚੁਕਵਾ ਲਈ, ਜਿਨ੍ਹਾਂ ਦੇ ਨਾਮ ਹੇਠ ਮਨਜੀਤ ਆਪਣੀ ਭੇਖ ਦੀ ਦੁਕਾਨ ਚਲਾਉਂਦਾ ਸੀ, ਪਖੰਡ ਚਲਾਉਂਦਾ ਸੀ। ਕਮੇਟੀ ਨੇ ਭੇਖੀ ਮਨਜੀਤ ਨੂੰ ਜਨਤਕ ਤੌਰ ਤੇ ਸਿੱਖ ਸੰਗਤ ਤੋਂ ਮਾਫੀ ਵੀ ਮੰਗਵਾਈ। ਠੱਗੀ ਦੀ ਦੁਕਾਨ ਬੰਦ ਹੋਣ ਦੇ ਗੁੱਸੇ ਨੇ ਮਨਜੀਤ ਨੂੰ ਹੈਵਾਨ ਬਣਾ ਦਿੱਤਾ ਤੇ ਉਸ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਹੀ ਨਿਸ਼ਾਨਾ ਬਣਾਇਆ। ਮਨਜੀਤ ਦੀ ਗ੍ਰਿਫਤਾਰੀ ਭਾਵੇਂ ਹੋ ਗਈ, ਉਸ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਹੁਣ ਕੀਤੀ ਜਾ ਰਹੀ ਹੈ, ਪਰ ਸੰਗਤ ਨੇ ਆਪਣੇ ਤਰੀਕੇ ਨਾਲ ਵੀ ਮਨਜੀਤ ਨੂੰ ਜਵਾਬ ਦਿੱਤਾ, ਕਿਉਂਕਿ ਗੁੱਸਾ ਤੇ ਰੋਸ ਸੀ। ਸੰਗਤ ਨੇ ਪਹਿਲਾਂ ਗੁਰੂ ਦੇ ਦੋਖੀ ਹੈਵਾਨ ਮਨਜੀਤ ਦੀ ਕਾਰ ਨੂੰ ਅੱਗ ਲਾਈ, ਫਿਰ ਉਸਦੇ ਘਰ ਵਾਲੇ ਡੇਰੇ ਨੂੰ ਟਰੈਕਟਰਾਂ ਅਤੇ ਜੀਸੀਬੀ ਦੀਆਂ ਮਸ਼ੀਨਾਂ ਨਾਲ ਮਿੱਟੀ ਵਿੱਚ ਮਿਲਾ ਦਿੱਤਾ। ਮੌਕੇ ਤੇ ਪਹੁੰਚੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ giani kuldeep singh gargaj ਨੇ ਸਿੱਖ ਸੰਗਤ ਦੇ ਰੋਹ ਨੂੰ ਜਾਇਜ਼ ਦੱਸਿਆ। ਡੀਆਈਜੀ ਦੀ ਮੌਜੂਦਗੀ ਦੇ ਵਿੱਚ ਪੁਲਿਸ ਨੂੰ ਚੇਤਾਵਨੀ ਭਰੇ ਲਹਿਜ਼ੇ ਵਿੱਚ ਕਿਹਾ ਕਿ ਡੇਰਾ ਢਾਉਣ ਵਾਲੇ ਕਿਸੇ ਵੀ ਨੌਜਵਾਨ ਖਿਲਾਫ ਜੇ ਪਰਚਾ ਦਰਜ ਹੋਇਆ, ਕੋਈ ਕਾਰਵਾਈ ਹੋਈ, ਸਿੱਖ ਪੰਥ ਕਦੇ ਬਰਦਾਸ਼ਤ ਨਹੀਂ ਕਰੇਗਾ, ਇੱਥੇ ਹੀ ਮੋਰਚਾ ਲਾਵੇਗਾ।
ਤੋ ਅਫਸਰ ਵੀ ਇੱਥੇ ਆਏ ਆ ਸ਼ਿਵ ਕੁਮਾਰ। ਇੱਕ ਤੇ ਸਾਡੇ ਕਿਸੇ ਨੌਜਵਾਨ ਤੇ ਜੇ ਕੋਈ ਪਰਚਾ, ਜੇ ਕੋਈ ਕਾਰਵਾਈ ਹੋਈ ਤੇ ਆਪਾਂ ਫੇਰ ਇੱਥੇ ਆਵਾਂਗੇ ਤੇ ਪੰਥ ਮੋਰਚਾ ਲਾਊਗਾ। ਬਾਕੀ ਦੋਸ਼ੀਆਂ ਨੂੰ ਫੜੋ, ਇਹਦੇ ਘਰ ਦੇ ਵਿੱਚ ਕੋਈ ਵਸਣਾ ਨਹੀਂ ਚਾਹੀਦਾ।
ਗੁਰੂ ਘਰ ਦੇ ਅੰਦਰ ਵੜ ਕੇ ਜਿਸ ਤਰ੍ਹਾਂ ਦੋਖੀ ਮਨਜੀਤ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਨਿਸ਼ਾਨਾ ਬਣਾਇਆ, ਉਸ ਵਿੱਚ ਕਮੇਟੀ ਪ੍ਰਬੰਧਕਾਂ ਨੂੰ ਵੀ ਕਲੀਨ ਚਿੱਟ ਨਹੀਂ ਦਿੱਤੀ ਜਾ ਸਕਦੀ। ਕਾਰਜਕਾਰੀ ਜਥੇਦਾਰ ਗੜਗੱਜ ਨੇ ਤੁਰੰਤ ਕਾਰਵਾਈ ਕੀਤੀ। ਇਸ ਪੂਰੀ ਘਟਨਾ ਦੇ ਲਈ ਸਾਰੀ ਪ੍ਰਬੰਧਕੀ ਕਮੇਟੀ ਨੂੰ ਦੋਸ਼ੀ ਮੰਨਦਿਆਂ ਹੋਇਆਂ ਮੌਜੂਦਾ ਕਮੇਟੀ ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਤੇ ਤਾ ਉਮਰ ਕਿਸੇ ਵੀ ਗੁਰੂ ਘਰ ਦੇ ਵਿੱਚ ਸੇਵਾ ਕਰਨ ਤੇ ਰੋਕ ਲਾ ਦਿੱਤੀ। ਜਥੇਦਾਰ ਸਾਹਿਬ ਨੇ ਨਵੀਂ ਕਮੇਟੀ ਚੁਣਨ ਤੱਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਗੁਰੂ ਘਰ ਦੇ ਵਿੱਚ ਨਾ ਕਰਨ ਦੇ ਵੀ ਹੁਕਮ ਜਾਰੀ ਕੀਤੇ। ਜਥੇਦਾਰ ਗੜਗੱਜ ਨੇ ਹੁਕਮ ਦਿੱਤਾ ਕਿ ਨਵੀਂ ਕਮੇਟੀ ਵਿੱਚ ਵੱਧ ਤੋਂ ਵੱਧ ਮੈਂਬਰਾਂ ਦੀ ਨਿਯੁਕਤੀ ਹੋਵੇ, ਮੈਂਬਰ ਖੁਦ ਗੁਰੂ ਘਰ ਦੀ ਪਹਿਰੇਦਾਰੀ ਵਜੋਂ ਸੁਰੱਖਿਆ ਦੀ ਜ਼ਿੰਮੇਵਾਰੀ ਸਾਂਭਣ।
ਪਿਛਲੇ ਲੰਮੇ ਸਮੇਂ ਤੋਂ ਇਹੋ ਜਿਹੀ ਮੰਦਭਾਗੀ ਘਟਨਾ ਜਿੱਦਾਂ ਇੱਥੇ ਵਾਪਰੀ ਕਿਤੇ ਨਹੀਂ ਵਾਪਰੀ। ਪ੍ਰਬੰਧਕ ਸਾਰੇ ਸਸਪੈਂਡ ਆ। ਕੋਈ ਪ੍ਰਬੰਧਕ ਗੁਰਦੁਆਰੇ ਦਾ ਕਦੀ ਤਾਂ ਉਮਰ ਮੈਂਬਰ ਨਹੀਂ ਬਣ ਸਕਦਾ, ਨਾ ਇਹਨਾਂ ਦੇ ਪਰਿਵਾਰ ਚੋਂ ਕੋਈ ਬਣ ਸਕਦਾ। ਪ੍ਰਬੰਧਕ ਕਮੇਟੀ ਇਲਾਕੇ ਦੀ ਸੰਗਤ ਆਪ ਤੈਅ ਕਰੇ, ਇਕੱਤੀ ਮੈਂਬਰੀ ਬਣਾਓ ਤੇ ਹਰ ਪ੍ਰਬੰਧਕ ਚੋਂ ਇੱਕ ਬੰਦਾ ਰਾਤ ਨੂੰ ਮਹੀਨੇ ਬਾਅਦ ਉਹਦੀ ਡਿਊਟੀ ਹੋਣੀ, ਰਾਤ ਨੂੰ ਇੱਥੇ ਪਹਿਰੇਦਾਰੀ ਨਾਲ ਕਰੂਗਾ, ਦੋ ਬੰਦੇ ਹੋਰ ਰੱਖੋ।
ਦਰਅਸਲ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅਣਗਹਿਲੀ ਇਹ ਸਾਹਮਣੇ ਆਈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਹੜਾ ਪਾਵਨ ਸੁਖਾਸਨ ਜਿਹੜੇ ਕਮਰੇ 'ਚ ਕੀਤਾ ਹੋਇਆ ਸੀ, ਉਹ ਸਾਰਾ ਕਮਰਾ ਸ਼ੀਸ਼ੇ ਦਾ ਬਣਿਆ ਹੋਇਆ ਸੀ ਤੇ ਮੌਕੇ ਤੇ ਸਾਰੀਆਂ ਗੱਲਾਂ ਦੀ ਜਾਂਚ ਕਰਨ ਤੋਂ ਬਾਅਦ ਹੀ ਜਥੇਦਾਰ ਗੜਗੱਜ ਨੇ ਸਾਰੀ ਪ੍ਰਬੰਧਕੀ ਕਮੇਟੀ ਨੂੰ ਝਾੜ ਪਾਈ ਸਖਤ ਹਦਾਇਤਾਂ ਦਿੱਤੀਆਂ ਕਿ ਜਿਹੜੇ ਗੁਰੂ ਘਰ ਦੇ ਵਿੱਚ ਪਹਿਰੇਦਾਰ ਨਿਯੁਕਤ ਨਹੀਂ ਹੋਣਗੇ, ਉਹਨਾਂ ਗੁਰੂ ਘਰਾਂ ਚੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੂਸਰੇ ਗੁਰੂ ਘਰਾਂ ਦੇ ਵਿੱਚ ਸ਼ਿਫਟ ਕਰ ਦਿੱਤੇ ਜਾਣਗੇ, ਜਿੱਥੇ ਸੁਰੱਖਿਆ ਦਾ ਪੂਰਾ ਲਿਹਾਜ਼ ਹੋਵੇਗਾ।
ਬੜੇ ਮਸਲੇ ਆਉਂਦੇ ਆ, ਕੋਈ ਕਿਸੇ ਦੇ ਆਉਣ ਤੇ ਗੁਰਦੁਆਰੇ ਪਾਬੰਦੀ ਲਾ ਰਿਹਾ ਵਿਦੇਸ਼ਾਂ 'ਚ, ਕੋਈ ਪ੍ਰਧਾਨਗੀ ਤੇ ਬਹਿ ਜਾਂਦਾ ਤੇ ਉਹ ਬਾਅਦ 'ਚ ਛੱਡਦਾ ਨਹੀਂ।
ਨਾ ਚੋਣ ਹੁੰਦੀ ਆ। ਕੋਈ ਕਹਿੰਦਾ ਮੈਂ ਵਾਂ, ਕੋਈ ਕਹਿੰਦਾ ਮੈਂ ਵਾਂ। ਇਹ ਗੱਲਾਂ ਛੱਡੀਏ, ਗੁਰੂ ਘਰ ਦੇ ਸੇਵਾਦਾਰ ਬਣੀਏ ਤੇ ਗੁਰੂ ਗ੍ਰੰਥ ਸਾਹਿਬ ਦੀ ਪਹਿਰੇਦਾਰੀ ਪੰਥ ਕਰੇ। ਹਰ ਗੁਰਦੁਆਰੇ 'ਚ ਪਹਿਰੇਦਾਰੀ ਦਾ ਪ੍ਰਬੰਧ ਹੋਵੇ। ਜਿੱਥੇ ਪਹਿਰੇਦਾਰੀ ਦਾ ਪ੍ਰਬੰਧ ਨਹੀਂ ਹੋਵੇਗਾ, ਉਥੋਂ ਫਿਰ ਸਾਨੂੰ ਜਿਹੜੇ ਗੁਰੂ ਸਾਹਿਬ ਦੇ ਸਰੂਪ ਆ, ਉਹ ਨੇੜੇ ਵੱਡੇ ਗੁਰਦੁਆਰਾ ਸਾਹਿਬ ਵਿਖੇ ਭੇਜਣੇ ਪੈਣਗੇ।
ਇਸ ਦੇ ਨਾਲ ਹੀ Jathedar Gargaj ਨੇ ਸਾਰੀ ਜੰਮੂ ਦੀ ਸੰਗਤ ਨੂੰ ਇਹ ਵੀ ਸੁਨੇਹਾ ਦਿੱਤਾ ਕਿ ਮਨਜੀਤ ਵਰਗਾ ਹੈਵਾਨ ਕਦੇ ਵੀ ਗੁਰੂ ਘਰ ਦੇ ਆਲੇ ਦੁਆਲੇ ਫਟਕ ਨਾ ਸਕੇ, ਇਸ ਨੂੰ ਤੁਸੀਂ ਖੁਦ ਯਕੀਨੀ ਬਣਾਉਣਾ ਹੈ। ਮਨਜੀਤ ਦੇ ਢਾਏ ਹੋਏ ਡੇਰੇ ਨੂੰ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਲੈਣ ਦੀ ਮੰਗ ਨੂੰ ਵੀ ਜਥੇਦਾਰ ਸਾਹਿਬ ਨੇ ਖਾਰਜ ਕਰ ਦਿੱਤਾ। ਉਹਨਾਂ ਕਿਹਾ ਕਿ ਸਿੱਖ ਪੰਥ ਅਜਿਹੇ ਦੋਖੀ ਦੀ ਥਾਂ ਬਿਲਕੁਲ ਵੀ ਪ੍ਰਵਾਨ ਨਹੀਂ ਕਰੇਗਾ।
ਆ ਹੁਣੇ ਗੱਲ ਆ ਰਹੀ, ਉਹਦਾ ਘਰ ਨਾ ਲੈ ਲਓ, ਇਹੋ ਜਿਹੇ ਪਾਪੀ ਦਾ ਘਰ ਆਪਾਂ ਕੀ ਕਰਨਾ? ਇਹ ਘਰ ਸਾਡੇ ਲਈ ਥੇਹ ਆ, ਜਿੱਥੇ ਇਹੋ ਜਿਹਾ ਪਾਪੀ ਦੁਸ਼ਟ ਰਹਿੰਦਾ। ਪੰਥ ਕੋਲ ਥਾਵਾਂ ਦੀ ਘਾਟ ਨਹੀਂ ਆ।
ਜੰਮੂ ਦੇ ਸਾਂਬਾ ਦੇ ਗੁਰੂ ਘਰ ਦੇ ਵਿੱਚ ਵਾਪਰੀ ਘਟਨਾ ਸਾਨੂੰ ਤਿੰਨ ਸਬਕ ਸਿਖਾਉਂਦੀ ਹੈ। ਪਹਿਲਾ ਤਾਂ ਇਹ ਕਿ ਮਨਜੀਤ ਵਰਗੇ ਢੋਂਗੀਆਂ ਦੀ ਦੁਕਾਨ ਖੁੱਲਣ ਹੀ ਨਾ ਦਿੱਤੀ ਜਾਵੇ, ਕਿਉਂਕਿ ਖੁੱਲਦੀਆਂ ਤੇ ਚੱਲਦੀਆਂ ਤਾਂ ਨੇ ਜੇ ਲੋਕ ਉਹਨਾਂ ਨੂੰ ਸ਼ਹਿ ਦਿੰਦੇ ਨੇ। ਜੇ ਖੁੱਲ ਜਾਣ ਤਾਂ ਪ੍ਰਬੰਧਕ ਕਮੇਟੀ ਇਸ ਤੇ ਫੌਰਨ ਐਕਸ਼ਨ ਲਵੇ। ਇਸ ਦੇ ਲਈ ਸਿੱਖ ਸੰਗਤ ਨੂੰ ਏਕੇ ਤੇ ਹਿੰਮਤ ਨਾਲ ਅੱਗੇ ਆਉਣਾ ਪਊਗਾ। ਸਭ ਤੋਂ ਪਹਿਲਾਂ ਗੁਰੂ ਤੇ ਭਰੋਸਾ ਰੱਖਣਾ ਪਵੇਗਾ ਤਾਂ ਕਿ ਮਨ ਨਾ ਡੋਲੇ ਤੇ ਇਹਨਾਂ ਪਖੰਡੀਆਂ ਦੀ ਦੁਕਾਨ ਵੱਲ ਕਿਸੇ ਵੀ ਸਿੱਖ ਦਾ ਕਦਮ ਹੀ ਨਾ ਵਧੇ। ਦੂਜਾ ਸਬਕ, ਪ੍ਰਬੰਧਕ ਕਮੇਟੀ ਦੇ ਜ਼ਰੀਏ ਆਪਣੀ ਚੌਧਰ ਹਾਸਲ ਕਰਨ ਦੇ ਲਈ ਸਾਨੂੰ ਇੱਕ ਇੱਕ ਇਲਾਕੇ ਦੇ ਵਿੱਚ, ਇਕੱਲੇ ਇਕੱਲੇ ਇਲਾਕੇ ਵਿੱਚ ਤਿੰਨ ਤੋਂ ਚਾਰ ਗੁਰੂ ਘਰਾਂ ਦੀ ਲੋੜ ਨਹੀਂ ਹੈ, ਬਲਕਿ ਇੱਕ ਹੀ ਗੁਰੂ ਘਰ ਸਥਾਪਿਤ ਕੀਤਾ ਜਾਵੇ। ਜਿਸ ਗੁਰੂ ਦੇ ਅੱਗੇ ਅਸੀਂ ਸੀਸ ਝੁਕਾਉਣਾ ਹੈ, ਉਸ ਗੁਰੂ ਦੀ ਸੁਰੱਖਿਆ ਸਾਡੀ ਪਹਿਲ ਹੋਵੇ। ਸੀਸੀਟੀਵੀ ਕੈਮਰਾ ਤੋਂ ਇਲਾਵਾ ਚੌਵੀ ਘੰਟੇ ਆਪਸ ਦੇ ਵਿੱਚ ਹੀ ਜਿਹੜੇ ਸਿੱਖ ਡਿਊਟੀਆਂ ਲਾ ਕੇ ਪਹਿਰੇਦਾਰੀ ਕਰਨ, ਪਹਿਰੇਦਾਰਾਂ ਦੀ ਨਿਯੁਕਤੀ ਹੋਵੇ, ਪੱਕੀ ਪਹਿਰੇਦਾਰੀ ਹੋਵੇ। ਹਾਲਾਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਪਹਿਲਾਂ ਵੀ ਕਈ ਵਾਰੀ ਆਦੇਸ਼ ਜਾਰੀ ਕੀਤੇ ਗਏ ਹਨ ਕਿ ਇੱਕ ਇਲਾਕੇ ਦੇ ਵਿੱਚ ਜੇ ਦੋ ਤੋਂ ਤਿੰਨ ਗੁਰੂ ਘਰ ਨੇ ਤਾਂ ਇੱਕ ਗੁਰੂ ਘਰ ਕਰ ਦਿੱਤਾ ਜਾਵੇ, ਪਰ ਜ਼ਮੀਨੀ ਪੱਧਰ ਤੇ ਇਸ ਅਪੀਲ ਦਾ, ਇਸ ਸੁਨੇਹੇ ਦਾ ਕੋਈ ਅਸਰ ਨਹੀਂ ਹੋਇਆ। ਐਸਜੀਪੀਸੀ ਨੂੰ ਹੁਣ ਜ਼ਮੀਨੀ ਪੱਧਰ ਤੇ ਆਪਣੀ ਧਰਮ ਪ੍ਰਚਾਰ ਕਮੇਟੀ ਨੂੰ ਇਸ ਕੰਮ ਵੱਲ ਲਾਉਣ ਦੀ ਲੋੜ ਹੈ। ਤੀਸਰਾ ਤੇ ਅਹਿਮ ਕੰਮ ਜਿਹੜਾ ਸਿੱਖਾਂ ਨੇ ਕਰਨਾ ਹੈ, ਉਹ ਹੈ ਬੇਅਦਬੀ ਕਰਨ ਵਾਲੇ ਗੁਨਾਹਗਾਰਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਉਣ ਦਾ। ਹਰ ਵਾਰੀ ਦਿਮਾਗੀ ਸੰਤੁਲਨ ਖਰਾਬ ਕਰਨ ਦਾ ਜਾਂ ਖਰਾਬ ਹੋਣ ਦਾ ਬਹਾਨਾ ਲਾ ਕੇ ਮੁਲਜ਼ਮਾਂ ਨੂੰ, ਦੋਸ਼ੀਆਂ ਨੂੰ ਬਖਸ਼ਿਆ ਨਹੀਂ ਜਾ ਸਕਦਾ, ਪਰ ਤਕਰੀਬਨ ਹਰੇਕ ਕੇਸ ਦੇ ਵਿੱਚ ਅਜਿਹਾ ਹੀ ਤਰਕ ਪੁਲਿਸ ਦੇ ਵੱਲੋਂ, ਮਹਿਕਮੇ ਦੇ ਵੱਲੋਂ ਦੇ ਦਿੱਤਾ ਜਾਂਦਾ ਹੈ। ਦੋ ਹਜ਼ਾਰ ਸੋਲਾਂ ਤੋਂ ਲੈ ਕੇ ਹੁਣ ਦੋ ਹਜ਼ਾਰ ਪੱਚੀ ਤੱਕ ਤਿੰਨ ਵੱਖ-ਵੱਖ ਸਰਕਾਰਾਂ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ ਬੇਅਦਬੀ ਕਰਨ ਵਾਲਿਆਂ ਖਿਲਾਫ ਉਮਰ ਕੈਦ ਦੇ ਕਾਨੂੰਨ ਨੂੰ ਬਣਾਉਣ ਦਾ ਬਿੱਲ ਪਾਸ ਕੀਤਾ, ਪਰ ਹਾਲੇ ਤੱਕ ਕੇਂਦਰ ਸਰਕਾਰ ਨੇ ਇਸ ਨੂੰ ਮਨਜ਼ੂਰੀ ਨਹੀਂ ਦਿੱਤੀ। ਇਸ ਦੇ ਪਿੱਛੇ ਸਭ ਤੋਂ ਵੱਡਾ ਕਾਰਨ ਸਾਡੇ ਸਿਆਸਤਦਾਨਾਂ ਦੀ ਇੱਛਾ ਸ਼ਕਤੀ ਕਮਜ਼ੋਰ ਹੋਣਾ ਹੀ ਕਿਹਾ ਜਾ ਸਕਦਾ ਹੈ, ਮੰਨਿਆ ਜਾ ਸਕਦਾ ਹੈ। ਬੇਅਦਬੀ ਦੀ ਥਾਂ ਜੇ ਕੇਂਦਰ ਤੇ ਦਬਾਅ ਪਾ ਕੇ ਸਖਤ ਕਾਨੂੰਨ ਬਣਾਉਣ ਤੇ ਜ਼ੋਰ ਲਾਇਆ ਹੁੰਦਾ ਤਾਂ ਸ਼ਾਇਦ ਬੇਅਦਬੀ ਕਰਨ ਵਾਲਿਆਂ ਦੇ ਹੱਥ ਕੰਬ ਜਾਂਦੇ। ਮੌਜੂਦਾ ਕਾਨੂੰਨ ਵਿੱਚ ਬੇਅਦਬੀ ਦੇ ਗੁਨਾਹ ਦੀ ਸਿਰਫ ਤਿੰਨ ਸਾਲ ਦੀ ਸਜ਼ਾ ਹੈ, ਪਰ ਧਾਰਮਿਕ ਭਾਵਨਾਵਾਂ ਵਰਗੇ ਸੰਜੀਦਾ ਮੁੱਦੇ ਤੇ ਜੇ ਮਾਹੌਲ ਖਰਾਬ ਹੋ ਜਾਵੇ ਤਾਂ ਕਈ ਜ਼ਿੰਦਗੀਆਂ ਖਤਮ ਹੋ ਜਾਂਦੀਆਂ ਨੇ, ਖਤਮ ਹੋ ਸਕਦੀਆਂ ਨੇ।
ਇਸ ਲਈ ਲੋੜ ਹੈ ਕਿ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਕਰਨ ਵਾਲੇ ਨੂੰ ਉਮਰ ਕੈਦ ਦੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਸਭ ਤੋਂ ਵੱਡੀ ਗੱਲ, ਇਸ ਕਾਨੂੰਨ ਨੂੰ ਸਿਰਫ ਇੱਕ ਸੂਬੇ ਤੱਕ ਸੀਮਿਤ ਨਾ ਰੱਖ ਕੇ ਪੂਰੇ ਦੇਸ਼ ਦੇ ਵਿੱਚ ਲਾਗੂ ਕੀਤਾ ਜਾਵੇ। ਖਾਲਸ ਪ੍ਰਾਈਮ ਸਟੋਰੀ ਦੇ ਵਿੱਚ ਤੁਹਾਡੇ ਸਭ ਤੋਂ ਇਜਾਜ਼ਤ ਚਾਹੁੰਦੇ ਹਾਂ। ਇੱਕ ਹੋਰ ਪ੍ਰਾਈਮ ਸਟੋਰੀ ਦੇ ਨਾਲ ਛੇਤੀ ਮਿਲਾਂਗੇ। ਧੰਨਵਾਦ।